ਦੋਸਤੋ, ਸੇਲ ਵਾਲੇ ਚੋਟੀ ਦੇ ਜਾਨਵਰ ਦਿਖਾਉਣੇ ਆ ਤੁਹਾਨੂੰ। ਆਪਾਂ ਤਲਵੰਡੀ ਸਾਬੋ ਖੜੇ ਆ ਬਾਬਾ ਜੋਰਾ ਸਿੰਘ ਜੀ ਕੋਲ। ਬਾਬਾ ਜੀ, ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਵੀ ਅੰਮ੍ਰਿਤ ਇੱਥੇ ਆਉਣ ਤੇ ਬਹੁਤ ਸਵਾਗਤ ਕਰਨ ਦਾ, ਸਾਰੀ ਟੀਮ ਦਾ ਮੇਰੇ ਵੱਲੋਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਧੰਨਵਾਦ ਜੀ। ਹਾਂਜੀ, ਤੇ ਸਾਰਿਆਂ ਨਾਲੋਂ ਪਹਿਲਾਂ ਬਾਬਾ ਜੀ ਆਪਾਂ ਸੇਲ ਵਾਲੇ ਜਾਨਵਰ ਆ ਜਿਹੜੇ ਦਿਖਾ ਦਈਏ ਜੀ ਉਹ ਆਪਣੇ ਦੋਸਤਾਂ ਨੂੰ ਨਾ, ਦਿਨ ਵੀ ਢਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਆਹ ਵਛੇਰੀ ਬਾਬਾ ਜੀ ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਮਤਲਬ ਹੋ ਗਈ ਜੀ 14 ਮਹੀਨਿਆਂ ਦੀ ਵਛੇਰੀ ਤੇ ਮਾਰਵਾੜੀ ਹੈਗੀ ਹੈ, ਰਾਜਸਥਾਨ ਚੋਂ ਆਈ ਹੈ ਜੀ ਤੇ ਮਤਲਬ ਦੇਵਲੀ ਲਾਈਨ ਚੋਂ ਦੱਸਿਆ ਜੀ।
ਅੱਛਾ ਬਾਬਾ ਜੀ। ਹੂੰ, ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਤਾਂ ਜੀ ਆਪਾਂ ਐਵੇਂ ਕਹਿ ਦਈਏ, ਝੂਠ ਆਪਾਂ ਬੋਲਣਾ ਨਹੀਂ, ਅਗਲੇ ਬੰਦਿਆਂ ਨੇ ਦੇਵਲੀ ਲਾਈਨ ਚੋਂ ਕਹਿ ਕੇ ਦਿੱਤੀ ਹੈ।
ਹੂੰ, ਹਾਂਜੀ
ਬਹੁਤ ਚੰਗਾ ਘੋੜਾ ਦੇਵਲੀ ਲਾਈਨ ਦਾ, ਉਹਦਾ ਨਾਮ ਮੈਂ ਉਕਦਾਂਗਾ, ਯਾਦ ਕਰਕੇ ਤੁਹਾਨੂੰ ਦੱਸ ਦੂੰ ਜਿਹੜਾ ਉਹਨਾਂ ਨੇ ਕਿਹਾ ਹੈ।
ਹਾਂਜੀ ਹਾਂਜੀ। ਹੂੰ,
ਤੇ ਬਾਕੀ ਹਾਂ ਵੀ ਉਹ ਜਿਵੇਂ ਅਗਲੇ ਦੇ, ਹਾਂ ਜੀ, ਉਹ ਸ਼ੌਕੀਨ ਬਹੁਤ ਹੈ ਜੀ ਵਛੇਰੀ ਤੇ ਚਾਰੇ ਗੰਢਾਂ ਕਾਲੀਆਂ ਤੇ ਟੇਲ ਤੱਕ ਮਤਲਬ ਹਨਾ ਜੀ, ਬੋਦੀ ਤੋਂ ਲੈ ਕੇ ਬਹੁਤ ਸੋਹਣੇ ਮਤਲਬ ਬਣਤਰ ਬਹੁਤ ਸੋਹਣੀ ਵੱਛੀ ਹੈ ਜੀ।
ਹਾਂ, ਉਹ ਤਾਂ ਚਲੋ ਜੇ ਕੋਈ ਭਰਾ ਬਣੂਗਾ ਜੀ ਸਬਾਬਾ ਨਾ। ਹੂੰ, ਹਾਂਜੀ, ਸ਼ੌਕੀਨ ਬਾਬਾ ਜੀ ਉਹੀ। ਹੂੰ, ਹਾਂਜੀ। ਹੂੰ, ਮਾਰਵਾੜੀ ਮਤਲਬ ਜਿਹੜੇ ਕੱਟ ਕੰਡੀਸ਼ਨਾਂ ਜਿਹੜੀਆਂ ਉਹ ਪੂਰੀਆਂ ਨੇ ਜੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਮੱਥੇ ਪਟਾ ਹੈ ਜੀ ਬਹੁਤ ਸੋਹਣਾ, ਕੰਨਾਂ ਦੀ ਪਿੱਠ ਪੁੜੇ ਦੀ ਪੂਰੀ ਸ਼ੌਕੀਨ ਵਛੇਰੀ ਹੈ, ਚੰਗੀ ਵਛੇਰੀ ਬਣੂਗੀ ਜੀ ਤੇ ਮਤਲਬ ਬਹੁਤ ਸੋਹਣੀ ਵਛੇਰੀ ਬਣੂਗੀ।
ਕੰਨ ਪੱਖੋਂ ਦੇਖ ਲਈਏ ਜੀ, ਗਰਦਨ ਗੁਰਦਨ ਬਹੁਤ। ਹੂੰ ਹੂੰ ਹੂੰ, ਹਾਂਜੀ। ਤੇ ਮਾਂ ਵਾਲਾ ਪਾਸਾ ਤਾਂ ਨਹੀਂ ਬਾਬਾ ਜੀ ਕੋਈ ਪਤਾ ਮਤਲਬ?
ਨਹੀਂ, ਇਹਦਾ ਮਾਂ ਪਿਓ ਦਾ ਆਪਾਂ ਨੂੰ ਨਾ ਜੀ ਐਵੇਂ ਕਹਿ ਦਈਏ ਵੀ ਅਨਨੋਨ ਹੈ।
ਹੂੰ, ਠੀਕ ਹੈ ਜੀ।
ਜਿਹੜੀਆਂ ਆਪਣੇ ਘਰ ਜੰਮਨੇ ਤੋਂ ਬਾਅਦ ਵਛੇਰੀਆਂ ਤੁਹਾਨੂੰ ਦਿਖਾਵਾਂਗੇ, ਉਹਨਾਂ ਬਾਰੇ ਸਾਰਾ ਪਤਾ ਉਹ ਦੱਸਾਂਗੇ, ਤੇ ਇਹ ਫਿਰ ਆਪਾਂ ਜਿਵੇਂ ਅਨਨੋਨ ਹੀ ਹੈ ਜੀ।
ਹੂੰ, ਹਾਂਜੀ। ਹੂੰ, ਬਸ ਦੋਸਤੋ ਆਹੀ ਖੂਬੀ ਬਾਬਾ ਜੀ ਦੀ ਹੈ ਨਾ ਵੀ ਜਿਹੜੀ ਗੱਲ ਹੈਗੀ ਤੁਹਾਡੇ ਸਾਹਮਣੇ ਆ ਪਾਣੀ ਵਾਂਗੂ, ਹਨਾ।
ਹੂੰ ਹਾਂਜੀ ਹਾਂਜੀ।
ਤੇ ਬਾਬਾ ਜੀ ਮੰਨ ਕੇ ਚੱਲੋ ਇਹਦਾ ਫਿਰ ਮੁੱਲ ਆਪਾਂ ਦੱਸਣਾ ਜੀ ਕਿ ਫੋਨ ਤੇ ਕਰਾਂ?
ਨਹੀਂ, ਫੋਨ ਤੇ ਦੱਸ ਦਿਆਂਗੇ, ਬਾਕੀ ਬਾਹਲੇ ਵੱਡੇ ਮੁੱਲ ਦੀ ਨਹੀਂ ਹੈਗੀ ਜੀ ਵਛੇਰੀ। ਵੀ ਜੇ ਆਪਾਂ ਕਹਿ ਦਈਏ ਜਿਹੜੀ ਤਾਂ ਹੁਣ ਲੈਣ ਦੀ ਵਛੇਰੀ ਹੈ, ਉਹ ਉਹੋ ਜਿਹੇ ਮੁੱਲ ਦੀ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਹੂੰ, ਹਾਂਜੀ ਬਾਬਾ ਜੀ।
ਇਹ ਜਿਹੇ ਜੀ ਮਤਲਬ ਉਹ ਕੋਈ ਐਡੀ ਬਾਹਲੇ ਵੱਡੇ ਮੁੱਲ ਦੀ ਨਹੀਂ ਹੈਗੀ।
ਹੂੰ,
ਠੀਕ ਹੈ ਵਛੇਰੀ।
ਮਤਲਬ ਜੈ ਜੈ ਭਾਜੀ ਬਣ ਜੂਗੀ।
ਹਾਂਜੀ ਹਾਂਜੀ। ਬਾ ਆਪਾਂ 2.5 ਲੱਖ ਦੀ ਦੇ ਦੇਣੀ ਹੈ ਵਛੇਰੀ ਜੀ, ਗੱਲ ਮੁੱਕੀ ਜੀ।
ਹੂੰ, ਠੀਕ ਹੈ ਬਾਬਾ ਜੀ। ਹਾਂ, ਆ ਵੀ ਵਧੀਆ ਕਰਿਆ ਬਾਬਾ ਜੀ ਤੁਸੀਂ ਰੇਟ ਦੱਸਤਾ ਨਾ, ਕਿਉਂਕਿ ਫਿਰ ਹੂੰ,
ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਆਪਾਂ ਮਤਲਬ ਤੁਹਾਨੂੰ ਮੈਂ ਕਹੀ ਜਾਵਾਂ, ਇੱਕੋ ਹੀ ਮੁੱਲ ਹੈ ਜੀ, 2.5 ਲੱਖ ਦੇਣ ਲੈਣ ਜੀ, ਤੇ ਵਛੇਰੀ ਸਾਹਮਣੇ ਆ ਤੁਹਾਡੇ ਜੀ।
ਠੀਕ ਠੀਕ ਹੈ ਜੀ। ਹਾਂਜੀ, ਤੇ ਇੱਧਰ ਜੀ ਫਿਰ ਆਹ ਜਿਹੜੀ ਆ ਗਈ ਕਾਲੀ ਜੀ ਬਿਆਜਤ ਫੜੀ ਖੜਾ।
ਹਾਂਜੀ ਹਾਂ, ਇਹ ਵਿਰਾਜ ਜੀ ਘੋੜੇ ਦੀ ਹੈ ਜੀ। ਆਪਣੀ ਜਿਹੜੀਆਂ ਨੀਲੀਆਂ ਘੋੜੀਆਂ ਚੋਂ ਮਤਲਬ ਵੱਡੀ ਘੋੜੀ ਦੀ ਛੋਟੀ ਵੀ, ਮਤਲਬ ਇੱਕ ਨੰਬਰ ਦੀ ਹੈਗੀ ਹੈ, ਜਿੰਦਾ ਘੋੜੀ ਹੈ ਜੀ, ਆਪਣੇ ਘੋੜੇ ਦੀ ਹੈ ਜੀ ਉਹ।
ਠੀਕ ਹੈ ਬਾਬਾ ਜੀ। ਜਿੰਦਾ, ਹਾਂਜੀ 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 ਬਾਬਾ ਜੀ।
ਮਾਂ ਕੰਨੀਓ ਤਾਂ ਮਤਲਬ ਇਹ ਉਹਦੀ ਆ ਗਈ ਜੀ, ਤੇ ਪਿਓ ਵਿਰਾਜ ਜੀ ਦਾ ਆ ਗਿਆ, ਬਾਈ ਮਨਪ੍ਰੀਤ ਸੈਫਦੀਪੁਰ ਕੋਲੇ ਹੈ, ਤੇ ਉਸ ਘੋੜੇ ਦੀ ਵੱਛੀ ਹੈ ਜੀ।
ਆਪਣੀ, ਹਾਂਜੀ ਬਾਬਾ ਜੀ।
ਬਹੁਤ ਚੰਗਾ ਘੋੜਾ ਹੈ ਜੀ ਤੇ ਬਹੁਤ ਸੋਹਣਾ ਮਤਲਬ ਬਾਬਾ ਜੀ ਇਹ ਵਾਲਾ ਘੋੜੇ ਦਾ ਸੀਗਾ ਉਹ, ਤੇ ਬਹੁਤ ਚੰਗਾ ਘੋੜਾ ਹੈ ਜੀ ਉਹ, ਤੇ ਮਤਲਬ ਜੋਧਪੁਰ ਸ਼ੋਅ ਦਾ ਚੈਂਪੀਅਨ ਘੋੜਾ ਜਿਹਦੀ ਇਹ ਬੱਚੀ ਹੈ ਜੀ।
ਹਾਂਜੀ, ਹਾਂ ਬਾਬਾ ਜੀ। ਹੂੰ, ਹਾਂਜੀ। ਹੂੰ, ਤੇ ਕਿੰਨੇ ਟਾਈਮ ਦੀ?
ਹਾਂ ਹਾਂ ਹਾਂ। ਇਹ ਆਪਣੇ ਘਰ ਜੰਮ ਹੈ ਜੀ, ਇਹ 6-7 ਮਹੀਨਿਆਂ ਦੀ ਵਛੇਰੀ ਹੈਗੀ ਹੈ ਜੀ।
ਠੀਕ ਹੈ ਬਾਬਾ ਜੀ। 6-7 ਮਹੀਨੇ ਦੀ ਹੋ ਗਈ ਜੀ।
ਬਾਕੀ ਡੇਟ ਲਿਖੀ ਹੋਊ ਘਰੇ, ਆਪਾਂ ਕਨਫਰਮ ਵੀ ਕਰ ਦਿਆਂਗੇ।
ਹੂੰ, ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ, ਇਹ ਮਾਰਕਿੰਗ ਮੱਥੇ ਪਟਾ ਹੈ ਜੀ।
ਮਾਰਕਿੰਗ ਬਾਬਾ ਜੀ ਬਸ ਚਾਰੇ ਪੈਰ ਕਾਲੇ ਆ ਜੀ, ਮੱਥੇ ਪਟਾ ਹਨਾ ਜੀ।
ਹਾਂ, ਮੱਥੇ ਪਟਾ ਕੱਲਾ ਜੀ।
ਬਾਕੀ ਦੋਸਤੋ ਗਰਦਨ ਦੀ ਗੰਨ ਕਣੌਤੀ ਦੀ ਬੱਚੀ ਬਹੁਤ ਚੰਗੀ ਆ।
ਬਸ ਗੱਲ ਤਾਂ ਇਹ ਹੈ ਜੀ ਵੀ ਹੱਥ ਉੱਥ ਮਾਰਿਆ ਨਹੀਂ, ਬਸ ਉਵੇਂ ਜਿਵੇਂ ਨਾਲ ਲੂਈ ਲਾਹੀ ਹੈ ਤੇ ਸਾਹਮਣੇ ਹੀ ਹੈ ਜੀ।
ਹੂੰ ਹੂੰ, ਹਾਂ ਹਾਂਜੀ
ਅਸਲ ਕੀ ਹੈ, ਜਾਨਵਰ ਜ਼ਿਆਦੇ ਹੋ ਗਏ, ਹੱਥ ਫੇਰੀ ਉਨੀ ਹੈ ਹੀ ਨਹੀਂ, ਤੇ ਜੋ ਚੀਜ਼ ਹੈ ਸਾਹਮਣੇ ਹੈ।
ਹਾਂਜੀ, ਹੂੰ।
ਉਹ ਬੱਚੀ ਬਰੀਕੀ ਬਹੁਤ ਬਣੂ ਚੰਗੀ ਬਹੁਤ।
ਹਾਂਜੀ। ਇੱਕ ਬਾਬਾ ਜੀ ਜਦੋਂ ਘਰੇ ਮਿਸਤਰੀ ਲੱਗ ਜਾਣ ਨਾ ਜੀ, ਉਦੋਂ ਪਾਣੀ ਪੀਣ ਦਾ ਟਾਈਮ ਨਹੀਂ ਲੱਗਦਾ ਹਨਾ।
ਹਾਂਜੀ ਹਾਂਜੀ, ਬਸ ਹੁਣ ਤਾਂ ਕਰਕੇ ਮੈਂ ਕਿਹਾ ਵੀ ਪੰਜ ਚਾਰ ਜਾਨਵਰ ਨਾ ਜੀ ਹੌਲੇ ਕਰ ਲਈਏ।
ਹੂੰ ਹੂੰ। ਹਾਂਜੀ।
15-16 ਜਾਨਵਰ ਹੈ, ਪੰਜ ਛੇ ਵੇਚ ਦਿਆਂਗੇ, 10 ਕੁ ਰੱਖਾਂਗੇ ਜੀ।
ਹੂੰ, ਠੀਕ ਹੈ ਬਾਬਾ ਜੀ। ਇਹ ਮਤਲਬ ਆਪਾਂ ਜਾਨਵਰ ਦੋਸਤੋ ਤੁਹਾਨੂੰ ਸਾਰੀ ਦਿਖਾ ਦਿਆਂਗੇ ਤੇ ਸੇਲ ਉਹਨਾਂ ਚ ਪੰਜ ਚਾਰ।
ਤੇ ਹਾਂਜੀ, ਦੂਜੀ, ਹਾਂਜੀ, ਇਹ ਆਪਣੀ ਜਿਹੜੀ ਸਾਰਿਆਂ ਨਾਲੋਂ ਵੱਡੀ ਘੋੜੀ ਹੈ ਜੀ ਜਿੰਦਾ, ਉਸ ਦੀ ਆਪਣੇ ਘੋੜੇ ਤੋਂ ਹੈ, ਦੁਰਯੋਧਨ ਦੀ ਬੱਚੀ ਹੈ ਜੀ ਇਹ।
ਹਾਂਜੀ, ਇਹ ਬਾਬਾ ਜੀ ਫਿਰ ਨੀਲੀ ਜਿੰਦਾ, ਠੀਕ ਹੈ ਜੀ। ਅੱਛਾ ਜੀ।
ਦੁਰਯੋਧਨ ਵੀ DNA ਪਾਸ ਹੈ, ਪਾਸਪੋਰਟ ਬਣਿਆ ਹੋਇਆ ਇਹਦੇ ਪਿਓ ਦਾ ਵੀ ਤੇ ਮਾਂ ਦਾ ਵੀ।
ਹਾਂਜੀ ਹਾਂਜੀ। ਠੀਕ ਹੈ ਜੀ।
ਮਾਂ ਆ ਗਈ 1.25 ਲੱਖ ਦੀ ਡਾਇਰੈਕਟ।
ਹਾਂਜੀ
ਤੇ ਇਹ ਮਤਲਬ ਉਵੇਂ ਜਿਵੇਂ ਹੁਣ ਐਂ ਕਹਿ ਦਈਏ ਵੀ ਇਹ ਲੈਣ ਦੀ ਤੇ ਹੋਰ ਹੁਣ ਅੱਜ ਆਪਾਂ ਨੂੰ ਕਾਲੀ ਜੀ ਲੱਗਦੀ ਹੈ, ਇਹ ਪ੍ਰੋਪਰ ਨੀਲੇ ਰੰਗ 'ਚ ਗ੍ਰੇ ਕਲਰ 'ਚ ਹੈਗੀ ਹੈ।
ਹਾਂਜੀ
ਦੋ ਪੈਰ ਪਿਛਲੇ ਚਿੱਟੇ ਆ ਇਹਦੇ ਤੇ ਮੱਥੇ ਪਟਾ ਜੀ।
ਹਾਂਜੀ। ਮੱਥੇ ਪਟਾ ਜੀ।
ਹਾਂਜੀ, ਮਾਰਕਿੰਗ ਵੀ ਬਹੁਤ ਸੋਹਣੀ ਹੈ।
ਬਾਕੀ ਦੋਸਤੋ, ਹਾਂਜੀ ਹਾਂਜੀ, ਤੁਸੀਂ ਦੋਸਤੋ 1.25 ਲੱਖ ਦੀ ਘੋੜੀ ਨਾ ਸਮਝ ਲਓ, 1.25 ਲੱਖ ਘੋੜਾ ਸੀਗਾ ਤੇ ਬਾਬਾ ਜੀ ਕੋਲੇ ਘੋੜੀ ਆ ਬਹੁਤ ਹੀ ਚੰਗੀ, ਉਹ 1.25 ਲੱਖ ਘੋੜੇ ਦੀ ਡਾਇਰੈਕਟ ਬੱਚੀ ਆ।
ਹਾਂ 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 ਹਾਂ, 1.25 ਲੱਖ ਘੋੜੇ ਦੀ ਡਾਇਰੈਕਟ ਘੋੜੀ ਆਪਣੀ। ਹਾਂਜੀ ਹਾਂਜੀ, ਉਸ ਦੀ ਬੱਚੀ ਹੈ ਜੀ।
ਤੇ ਹਾਂ, ਅੱਗੇ ਮਾਂ ਵਾਲੀ ਲਾਈਨ ਤਾਂ ਮਤਲਬ ਉਹ ਆ ਗਈ ਆਪਣੀ, ਤੇ ਪਿਓ ਵਾਲੀ ਆਪਣੀ ਦੁਰਯੋਧਨ ਬਾਬਾ ਜੀ ਕੋਲੇ ਘੋੜਾ।
ਬਸ ਇਹ ਆ ਗਈ ਨਾ ਜੀ ਵੀ DNA proof, ਮਾਂ ਪਿਓ ਪਾਸਪੋਰਟ ਬਣੇ ਹੋਏ, ਵੀ ਕਿਸੇ ਚੀਜ਼ ਦੀ ਕੋਈ ਇਹਦੀ ਉਹ ਨਹੀਂ ਹੈਗੀ।
ਹਾਂਜੀ। ਹੂੰ, ਦੋਨੇ ਪਾਸਿਓਂ ਮਤਲਬ ਡੀਐਨਏ ਕਲੀਅਰ ਆ। ਹਾਂ ਹਾਂਜੀ ਹਾਂਜੀ।
ਮਤਲਬ ਬਣੂ ਵੀ ਬਸ਼ੇਰੀ ਇੱਕ ਦਿਨ, ਮਤਲਬ ਕਿਤੇ ਮਰਜ਼ੀ ਬੰਦਾ ਚਾਹੇ ਸ਼ੋਅ 'ਚ ਖੜਾ ਲੇ ਤੇ ਚਾਹੇ ਮਤਲਬ ਬੱਚਿਆਂ 'ਚ ਸਿਰੇ ਵਾਲਾ ਮਤਲਬ ਗੱਲਬਾਤ ਬਣੂ।
ਹੂੰ। ਹਾਂਜੀ। ਕੰਨ ਕਣੌਤੀ ਪੱਖੋਂ ਪੂਰੀ ਮਤਲਬ ਮਾਰਕਿੰਗ ਪੜਾ ਦੇਖੋ ਜੀ ਜਮਾਂ ਮਿਣ ਕੇ।
ਮੈਂ ਕਿਹਾ ਜੀ ਪਟਾ ਦੇਖੋ ਤੁਸੀਂ, ਜਮਾ ਤੀਰ ਵਾਂਗੂ ਸਿੱਧਾ ਜੀ, ਤਾਂ ਨੂੰ ਜਾਂਦਾ ਮਹਾਰਾਜ ਵੱਲ ਨੂੰ।
ਹੂੰ। ਜਮਾਂ। ਹਾਂਜੀ ਹਾਂਜੀ, ਕਦੇ ਇੱਧਰ ਉੱਧਰ ਜਮਾ ਨਹੀਂ ਹੁੰਦਾ ਜੀ, ਹਨਾ।
ਹਾਂਜੀ ਹਾਂਜੀ ਹਾਂਜੀ, ਬਸ ਗੱਲ ਮੇਰੇ ਕੋਲ ਤਾਂ ਜਾਨਵਰ ਵੱਧ ਹੈ ਜੀ, ਵੀ ਤਾਂ ਕਰਕੇ ਹੁਣ ਬੱਚੇ ਵੇਚਦੇ ਆ ਜੀ, ਤੇ ਨਹੀਂ ਤਾਂ ਬਹੁਤ ਚੋਟੀ ਦੀ ਬਸ਼ੇਰੀ ਹੈ ਜੀ।
ਹਾਂਜੀ। ਹੂੰ, ਨਹੀਂ ਬਾਕੀ ਬਾਬਾ ਜੀ ਇਹ ਤਾਂ ਤੁਹਾਡਾ ਫੇਵਰੇਟ ਰੰਗ ਆ ਗਿਆ, ਇਹ ਤੁਸੀਂ ਕਹੋਗੇ ਹਨਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਬਾਬਾ ਜੀ ਫਿਰ ਮੁੱਲ ਭਾਅ ਇਹਦਾ ਫੋਨ ਤੇ ਕਰੋਗੇ ਜੀ?
ਹਾਂਜੀ ਹਾਂਜੀ, ਇਹ ਤਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਠੀਕ ਹੈ ਜੀ।
ਇਹ ਜਿਵੇਂ DNA ਪਾਸ ਹੋਏ ਜਾਂ ਮੁੱਲ ਕਰ ਦਿਆਂਗੇ, ਪਰ ਐ ਭਜਾਉਂਦੇ ਨਹੀਂ ਕਿਸੇ ਨੂੰ।
ਹੂੰ। ਹਾਂਜੀ ਹਾਂਜੀ ਬਾਬਾ।
ਜੇ ਕੋਈ ਵੀਰ ਮਾਣ ਨਾ ਆਇਆ ਤਾਂ ਮਾਣ ਨਾ ਹੀ ਦੇਵਾਂਗੇ ਜੀ, ਕੋਈ ਗੱਲ।
ਹਾਂਜੀ। ਹੂੰ, ਤੇ ਇਹ ਤੋਂ ਬਾਅਦ ਆਪਾਂ ਚੌਥੀ ਦਿਖਾਗੇ ਜੀ।
ਹਾਂਜੀ ਹਾਂਜੀ ਹਾਂ ਹਾਂ, ਇੱਕ
ਇਹਦੇ ਬਾਬਾ ਜੀ ਉਹ ਨਹੀਂ ਆ ਗਈ ਜਿਹੜੀ ਬਾਹਲੀ ਸੋਹਣੀ ਖੜਦੀ ਸੀ ਜੀ, ਆਪਾਂ ਕਲਿੱਪਾਂ ਕੱਢੀਆਂ ਹਨਾ।
ਹਾਂ, ਇਹ ਨਾ ਜੀ ਅੰਗਰੇਜ਼ਾਂ ਵਰਗੀ ਤਾਂ ਹੂੰ ਹੈ, ਤੇ ਇੱਕ ਤਾਂ ਇਹਦੀ ਸਫੇਦੀ ਚ ਇਹਦੇ ਇੱਕ ਤਿਣ ਵੀ ਹੈ ਨਹੀਂ ਜੀ ਕਿਤੇ ਵੀ।
ਹੂੰ। ਹਾਂਜੀ। ਕਿਤੇ ਬਾਬਾ ਜੀ ਨਹੀਂ ਨਾ ਅੱਖਾਂ ਤੇ ਦੇਖਦੇ ਹੁੰਦੇ ਆ ਸੁਰਮੇ ਵਾਂਗੂ ਜਾਂ ਕਿਤੇ ਕੋਈ ਦਾਣਾ ਆ ਜਾਂਦਾ ਅੱਖ ਤੇ।
ਵੀ ਬਾਕੀ ਹਾਂਜੀ, ਇਹਦੀ ਪੈਡਾਗਰੀ ਕੀ ਹੈ ਜੀ? ਇਹਦੀ ਮਾਂ ਲਾਰੇ ਘੋੜੇ ਦੀ ਡਾਇਰੈਕਟ 64 ਇੰਚ ਦੀ ਘੋੜੀ ਆਪਣੇ ਕੋਲੇ, ਉਹਦੀ ਹੈਗੀ ਇਹ ਜੀ।
ਹੂੰ। ਹਾਂਜੀ ਬਾਬਾ ਜੀ। ਹੂੰ। ਹਾਂਜੀ।
ਤੇ ਇਹਦੀ ਮਤਲਬ ਮਾਂ ਕੰਨੀ ਤਾਂ ਲਾਰੇ ਘੋੜੇ ਦੀ ਮਾਂ ਇਹਦੀ।
ਠੀਕ ਹੈ ਬਾਬਾ ਜੀ।
ਤੇ ਦੂਜੇ ਨੰਬਰ ਤੇ ਇਹਦਾ ਪਿਓ ਹੈਗਾ ਰਾਜਰੂਪ, ਬਾਈ ਸੁਖਵੀਰ ਚੱਠਾ ਜੀ ਨੇ ਹੁਣ ਵੇਚਿਆ, ਬਹੁਤ ਵੱਡੇ ਮੁੱਲ 'ਚ ਘੋੜਾ ਵਿਕਿਆ ਜੀ, ਤੇ ਬਹੁਤ ਮਤਲਬ ਸਿੱਧਾ ਅਰਜਨ ਰੌਲੀ ਵਾਲੇ ਦਾ ਡਾਇਰੈਕਟ ਉਹ ਹੈਗਾ ਜੀ, ਤੇ ਬਹੁਤ ਵੱਡਾ ਘੋੜਾ ਸੀਗਾ ਜੀ ਜਿਹਦੀ ਇਹ ਡਾਇਰੈਕਟ ਬੱਚੀ ਹੈ ਜੀ।
ਹਾਂਜੀ। ਹੂੰ। ਹਾਂ ਹਾਂਜੀ। ਹੂੰ।
ਤੇ ਬਹੁਤ ਸੋਹਣੀ ਮਤਲਬ ਬਸ਼ੇਰੀ, ਮਤਲਬ ਤੁਸੀਂ ਪਿਆਜੀ ਇੰਨੀ ਹੈ ਜੀ, ਪਿੰਕਨੈਸ ਕੰਨ ਹੋਰ ਮਤਲਬ ਵੀ ਬਹੁਤ ਬਣਤਰਾਂ ਦੀ ਚੰਗੀ ਬਸ਼ੇਰੀ ਹੈ ਜੀ।
ਕੰਨ ਕਣੌਤੀ ਦੇਖੋ ਦੋਸਤੋ ਤੁਸੀਂ ਹਨਾ। ਹੂੰ ਹੂੰ ਹੂੰ। ਕੰਨ ਕੁੰਨ ਵੀ ਪੂਰਾ ਦੋਸਤੋ ਕੁੰਡੀ ਵਾਲਾ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਉਹ ਵੀ ਮਜ਼ਬੂਤੀ ਪੱਖੋਂ ਵੀ ਬੱਚੀ ਚੰਗੀ ਹੈ ਜੀ ਹਨਾ। ਇਹ ਕਿੰਨੇ ਮਹੀਨੇ ਦੀ ਕਹਿੰਦੇ ਬਾਬਾ ਜੀ ਤੁਸੀਂ ਮੇਰੇ ਕੋਈ ਗੱਲ?
ਬਹੁਤ ਚੰਗੀ ਹੈ ਜੀ, ਬਹੁਤ ਚੰਗੀ। ਇਹ ਮਤਲਬ ਹੋਊਗੀ ਜੀ 22-23 ਮਹੀਨਿਆਂ ਦੀ ਬਸ਼ੇਰੀ ਜੀ।
ਠੀਕ ਹੈ ਜੀ, 22-23 ਮਹੀਨੇ ਦੀ ਹੋ ਗਈ।
ਹਾਂ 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 ਹਾਂ, ਬਾਕੀ ਲਿਖਿਆ ਪਿਆ ਆਪਾਂ ਉਹ ਵੀ ਉਹਦੇ ਤੇ ਦੇਖ ਕੇ ਹਾਂ ਮਿਲ ਜੂਗੀ ਜੀ, ਮਿਲ ਜੂਗੀ।
ਹੂੰ। ਉਹ ਡਿਟੇਲ ਮਿਲ ਜੂਗੀ ਦੋਸਤੋ ਤੁਹਾਨੂੰ ਸਾਰੀ ਹਨਾ, ਜਦੋਂ ਤੁਸੀਂ ਗੱਲਬਾਤ ਕਰੋਗੇ।
ਹਾਂਜੀ ਹਾਂਜੀ,
ਤੇ ਮੁੱਲ ਭਾਅ ਬਾਬਾ ਜੀ ਫਿਰ ਇਹਦਾ ਵੀ ਫੋਨ ਤੇ ਕਰਾਂਗੇ ਜੀ।
ਇਹਦਾ ਫੋਨ ਤੇ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਹੂੰ।
ਠੀਕ ਹੈ ਜੀ।
ਬਹੁਤ ਚੰਗੀ ਬਣੂਗੀ ਜੀ ਬੱਚੀ।
ਤੇ ਭੌਰੀਆਂ ਭੂਰੀਆਂ ਕੰਨੀਓ ਜਮਾ ਡਨ ਹੈ ਜੀ ਹੈਂ।
ਹਾਂਜੀ, ਬਹੁਤ ਜਮਾ ਜ਼ਿੰਮੇਵਾਰੀ ਦੀ ਹੈ ਜੀ।
ਹੂੰ।
ਹਾਂ, ਜਿੰਨੇ ਵੀ ਜਾਨਵਰ ਹੈ ਜੀ ਸਾਰੇ ਭੌਰੀਆਂ ਕੰਨੀਓ ਜ਼ਿੰਮੇਵਾਰੀ ਹੈ।
ਤੇ ਇਹਦਾ ਵੀ ਦੋਸਤੋ,
ਆਪਾਂ ਮਾੜੀ ਭੌਰੀ ਵਾਲਾ ਜਾਨਵਰ ਲਿਆਉਂਦੇ ਨਹੀਂ ਜੀ।
ਹਾਂਜੀ ਬਾਬਾ ਜੀ। ਬਾਕੀ ਭੌਰੀਆਂ ਬਾਰੇ ਤਾਂ ਤੁਹਾਡੇ ਤੋਂ ਹਨਾ ਜੀ ਉਹੀ ਗੱਲ ਆ, ਅਸੀਂ ਤਾਂ ਆਪ ਬਾਬਾ ਜੀ ਤੋਂ ਦੋਸਤੋ ਬਹੁਤ ਚੀਜ਼ਾਂ ਸਿੱਖਦੇ ਹਾਂ ਭੌਰੀਆਂ ਬਾਰੇ ਕੀ ਤੇ ਊਂ ਵੀ ਕੀ।
ਨਹੀਂ, ਇਹ ਕੀ ਹੈ ਨਾ ਜੀ, ਇਹ ਤੁਸੀਂ ਗੱਲ ਚਲਾ ਲਈ, ਵਧੀਆ ਗੱਲ ਹੈ ਵੀ ਕਾਰਨ ਕੀ ਤੁਸੀਂ ਚੰਗੇ ਪੱਕੇ ਬੰਦੇ ਤੋਂ ਜਦੋਂ ਜਾਨਵਰ ਲੈਣਾ ਹੈ ਜੀ, ਇੱਕ ਤਾਂ ਉਹ ਬੰਦੇ ਝੂਠ ਨਹੀਂ ਬੋਲਦੇ ਕਿਉਂ ਉਹਨਾਂ ਦੀ ਇਮੇਜ ਬਣੀ ਹੁੰਦੀ ਹੈ ਜੀ।
ਹਾਂਜੀ ਹਾਂਜੀ। ਹੂੰ। ਹਾਂ ਜੀ। ਹੂੰ। ਹਾਂ ਬਾਬਾ ਜੀ, ਸਹੀ ਗੱਲ।
ਸਾਡੇ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਧਾਰਮਿਕ ਪੱਖ ਆ ਗਿਆ, ਤੇ ਆਮ ਬੰਦੇ ਵੀ ਜਿਹੜੇ ਪੱਕੇ ਪਹਿਲਾਂ ਦੇ ਪੁਰਾਣੇ ਜਾਨਵਰ ਰੱਖਦੇ ਹੈਗੇ, ਮੁੱਢ ਬੰਦੇ ਹੈਗੇ, ਉਹ ਕਦੇ ਵਾਸਤੇ ਤੁਹਾਨੂੰ ਗਲਤ ਦੱਸ ਕੇ ਜਾਨਵਰ ਨਹੀਂ ਦਿੰਦੇ।
ਹਾਂਜੀ ਹਾਂਜੀ ਹਾਂਜੀ। ਹੂੰ
ਦੂਜੇ ਨੰਬਰ ਤੇ ਉਹਨਾਂ ਦੇ ਜਾਨਵਰ ਦਾ ਉਹ ਕਹਿੰਦਾ ਕਿ ਵੀ ਸਿਆਣੇ ਦੇ ਪਿੱਠੇ ਦਾ ਕੋਈ ਪਿੱਠਣ ਦੀ ਲੋੜ ਨਹੀਂ ਹੁੰਦੀ, ਉਹਨਾਂ ਨੇ ਸਾਰਾ ਕੁਝ ਦੇਖ ਕੇ ਲਿਆ ਹੁੰਦਾ ਜੀ।
ਹੂੰ। ਸਹੀ ਗੱਲ ਆ ਬਾਬਾ ਜੀ। ਹਾਂਜੀ ਹਾਂ, ਉਹਨਾਂ ਨੇ ਪਹਿਲਾਂ ਕੁੰਡਲੀ ਫਰੋਲ ਰੱਖੀ ਹੁੰਦੀ ਹੈ ਜੀ ਸਾਰੇ।
ਤੇ ਹਾਂਜੀ, ਇਹ ਹਾਂਜੀ ਇਹਨਾਂ ਚੋਂ ਮੈਂ ਇਕੱਲੀ, ਇਹ ਤਾਂ ਮੇਰੇ ਘਰ ਜਾਮੇ ਜੀ ਤਿੰਨੇ ਵਛੇਰੀਆਂ, ਦੋਨੇ ਤਾਂ ਮਤਲਬ ਕਾਲੀ ਨੀਲੀ ਤੇ ਇਹ ਆਪਣੀ ਨੁਕਰੀ, ਤੇ ਜਿਹੜੀ ਤੇਲੀ ਹੈ ਉਹ ਆਪਾਂ ਇਕੱਲੀ ਬਾਹਰੋਂ ਮੁੱਲ ਲਈ ਹੈ।
ਹੂੰ। ਠੀਕ ਹੈ ਬਾਬਾ ਜੀ। ਹੂੰ। ਨੁਕਰੀ ਹੋ ਗਈ। ਠੀਕ ਹੈ ਬਾਬਾ ਜੀ, ਤੇਲੀਆ ਇਕੱਲੀ ਬਾਹਰ ਲਿਆ ਗਏ।
ਹਾਂ, ਬਾਕੀ ਇਹਨਾਂ ਦਾ ਤਾਂ ਆਪਾਂ ਨੂੰ ਮਾਂ ਦਾ, ਪਿਓ ਦਾ, ਕਈ ਕਈ ਪੀੜ੍ਹੀਆਂ ਦਾ ਪਤਾ ਜੀ।
ਹੂੰ ਹੂੰ। ਇਹ ਇਹਨਾਂ ਤਿੰਨਾਂ ਦੀ ਡਿਟੇਲ ਜਿਹੜੀ ਮਰਜ਼ੀ ਪੁੱਛ ਲਓ ਦੋਸਤੋ, ਜਿਹੜਾ ਤੁਹਾਨੂੰ ਹਨਾ।
ਹਾਂ, ਪੂਰੀ ਜਮਾਂ ਜੀ।
ਹਾਂਜੀ, ਤੇ ਆਜੋ ਬਾਬਾ ਜੀ, ਫਿਰ ਹੁਣ ਇੱਧਰਲੇ ਚ ਵੀ ਮਾਰ ਲਈਏ ਨਿਗਾਹ ਜਾਂਦੇ ਜਾਂਦੇ।
ਹਾਂਜੀ ਹਾਂਜੀ ਹਾਂਜੀ
ਇਹ ਆਪਣੀਆਂ ਹੋ ਗਈਆਂ ਸੀ ਜੀ ਚਾਰ ਬਸ਼ੇਰੀਆਂ ਹਨਾ।
ਹਾਂਜੀ, ਚਾਰ ਤਾਂ ਨਾ ਜੀ ਛੋਟੀਆਂ ਬੱਚੀਆਂ ਜਿਹੜੀਆਂ ਵੇਚਣ ਵਾਲੀਆਂ ਨੇ, ਤੇ ਬਾਕੀ ਵੱਡਿਆਂ ਚੋਂ ਇੱਕ ਅੱਧਾ ਜੇ ਕੋਈ ਭਾਈ ਆਊਗਾ ਤਾਂ ਕੋਈ ਵਧੀਆ ਮਤਲਬ ਦੇ ਦਿਆਂਗੇ ਜੀ ਕੋਈ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਹੂੰ। ਇਹਨਾਂ ਚੋਂ ਮਤਲਬ ਬਾਬਾ ਜੀ ਆਪਣੀ ਜੀਵਾ ਤੇ ਜੀਵਾ ਦੀਆਂ ਦੋ ਬੱਚੀਆਂ ਛੱਡ ਕੇ ਦੂਜੀਆਂ ਚੋਂ ਕੋਈ?
ਮੈਂ ਤੁਹਾਨੂੰ ਦੱਸਦਾ ਜੀ ਵੀ ਆਪਣੇ ਕੋਲੇ ਦੋ ਤਿੰਨ ਤਾਂ ਨੀਲੀਆਂ ਨੇ, ਤਿੰਨ ਤਾਂ ਇਹ ਹੋ ਗਈਆਂ ਜੀ, ਜੀਵਾ ਹੋ ਗਈ, ਜਿੰਦਾ ਹੋ ਗਈ, ਭਾਗਾਂ ਵਾਲੀ ਹੋ ਗਈ, ਤੇ ਇਹ ਆਪਣੀਆਂ ਨੀਲੀਆਂ ਚ ਆ ਗਈਆਂ ਜੀ।
ਹਾਂਜੀ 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 ਬਾਬਾ ਜੀ। ਹਾਂਜੀ।
ਤੇ ਇੱਕ ਆਪਣੇ ਕੋਲੇ ਮਤਲਬ ਹੈਗੀ ਹੈ ਜੀ, ਇਹ ਘੱਲਾਂ ਵਾਲੇ ਚੇਤਕ ਦੀ 66 ਇੰਚ ਦੀ ਹੈਗੀ ਹੈ ਜੀ, ਤੇ ਇਹ ਰਾਜਰੂਪ ਤੋਂ ਚੈੱਕ ਹੋ ਗਈ ਜੀ, ਦੋ ਦੰਦ ਬਛੇਰੀ ਆ ਹਲੇ, ਰਾਜਰੂਪ ਤੋਂ ਗੱਭਣ ਚੈੱਕ ਹੈ ਜੀ।
ਠੀਕ ਹੈ ਬਾਬਾ ਜੀ। ਗੱਭਣਾ ਜੀ ਰਾਜਰੂਪ ਤੋਂ? ਠੀਕ ਹੈ ਜੀ। ਕਿੰਨੇ ਕੁ ਮਹੀਨੇ ਦੀ ਹੋਊਗੀ ਜੀ ਇਹ?
ਤੇ ਹੈ ਜੀ, ਇਹ 3-4 ਮਹੀਨਿਆਂ ਦੀ ਤਾਂ ਚੈੱਕ ਹੋ ਗਈ ਜੀ, ਤੇ 3-4 ਮਹੀਨਿਆਂ ਦੀ ਤਾਂ ਚੈੱਕ ਹੋ ਗਈ, ਚੈੱਕ ਪਾਸ ਹੈ।
ਕਿੰਨੇ ਮਹੀਨੇ ਦੀ ਹੋਊਗੀ ਜੀ ਗੱਭਣ ਤੇਰੀ? ਅੱਛਾ ਜੀ। ਠੀਕ ਹੈ ਬਾਬਾ ਜੀ।
ਤੇ ਬਾਕੀ ਪਹਿਲੀ ਦੋ ਦੰਦ ਬਛੇਰੀ ਹੈ ਜੀ ਹਜੇ, ਤੇ 66 ਇੰਚ ਕੱਦ ਹੈ ਜੀ, ਫੱਟੀ ਵਾਲਾ, ਜਿਹੜਾ ਮਰਜ਼ੀ ਭਰਾ ਕੇ ਫੀਤਾ ਲਾ ਲੇ, ਫੀਤਾ ਲਾ ਲੇ।
ਹਾਂਜੀ ਹਾਂਜੀ ਹਾਂਜੀ। ਦੋ ਦੰਦ ਹੀ ਆ। ਹਾਂਜੀ। ਹਾਈਟ ਹੂਈਟ ਬਹੁਤ ਚੰਗੀ ਹੈ ਜੀ ਹਨਾ। ਬਾਕੀ ਖੜਨੀ ਦੇਖੋ ਦੋਸਤੋ ਤੁਸੀਂ, ਐ ਦੁੱਖ ਤੋੜਦੀ ਆ।
ਹਾਂਜੀ, ਇਹ ਹਾਂਜੀ ਆਪਣੇ ਕੋਲ ਦੋ ਹੈ, ਇੱਕ ਹਾਥੀ ਦੀ ਪੋਤੀ ਹੈ ਜੀ, ਉਹ ਵੀ 64-65 ਇੰਚ ਦੀ ਹੈ, ਉਹਦੇ ਥੋੜ੍ਹੀ ਜਿਹੀ ਫੁਲਕਾਰੀ ਹੈ, ਇਹ ਮਤਲਬ ਫੁਲਕਾਰੀ ਤੋਂ ਰਹਿਤ ਹੈ, ਇਹਦੇ ਕੋਈ ਮਾੜਾ ਮੋਟਾ ਛਿਪਕਾ, ਹਾਂਜੀ ਮਾੜਾ ਮੋਟਾ ਤਾਂ ਹੋਊਗਾ, ਤੇ ਜਮਾ ਮਤਲਬ ਜਮਾ ਸਾਫ ਤਾਂ ਉਹੀ ਹੈ ਜਿਹੜੀ ਆਪਾਂ ਤੁਹਾਨੂੰ ਨੁਕਰੀ ਵਛੇਰੀ ਦਿਖਾਈ ਹੈ।
ਹੂੰ। ਅੱਛਾ ਬਾਬਾ ਜੀ। ਹਾਂਜੀ ਹਾਂਜੀ। ਫੁਲਕਾਰੀ ਰਹਿਤ ਹੈ ਜੀ। ਹਾਂਜੀ। ਹੂੰ। ਹਾਂਜੀ ਬਾਬਾ ਜੀ। ਹੂੰ। ਉਹ ਜਿਹੜੀ ਦਿਖਾਈ ਸੀ ਜੀ ਕੰਜ ਵਰਗੀ ਹਨਾ।
ਹਾਂ, ਉਹਦੇ ਤਾਂ ਜਮਾ ਹੀ ਨਹੀਂ ਜੀ।
ਹੂੰ। ਤੇ ਇਹ ਜੇ ਕਿਸੇ ਭਰਾ ਦਾ ਮਨ ਇਹਦੇ ਤੇ ਆਉਂਦਾ ਤਾਂ ਇਹ ਵੀ ਆਪਾਂ ਦੇ ਦਿਆਂਗੇ ਜੀ ਨੁਕਰੀ।
ਤੇ ਫਿਰ ਹਾਂਜੀ, ਇੱਕ ਆਹ ਵੇਚਣਾ ਜੀ, ਜੇ ਕੋਈ ਭਰਾ ਗਾਹਕ ਹੋਵੇ ਤਾਂ ਇਹ ਜ਼ਰੂਰ, ਚਾਹੇ ਇਹਦੀ ਅੱਡ ਸਪੈਸ਼ਲ ਲਾ ਦਿਓ, ਚਾਹੇ ਕਿਵੇਂ, ਇਹ ਵੀ ਬਸ।
ਹਾਂਜੀ। ਇਹ ਬੱਕਰੇ ਵਾਲਾ ਜ਼ਰੂਰ ਦੱਸਿਓ ਭਾਈ।
ਹਾਂਜੀ, ਕੋਈ ਵੀ ਭਰਾ, ਮੈਨੂੰ ਤਾਂ ਇਹਦੇ ਬਾਰੇ ਇੰਨਾ ਪਤਾ ਨਹੀਂ ਜੀ ਵੀ ਕੀ ਇਹਦੀ ਨਸਲ ਆ ਜਾਂ ਕੀ ਗੱਲਬਾਤ ਹੈ, ਬੀਟਲੀ ਹੋਊਗਾ ਜੀ।
ਹੂੰ। ਹਾਂਜੀ। ਇਹ ਵੀ ਬੀਟਲ ਹੀ ਆ ਹਨਾ ਖੁਸ਼ ਕਰਨੀ। ਹਾਂਜੀ ਹਾਂਜੀ। ਬੀਟਲ ਕਿ ਪਹਾੜੀ ਆ?
ਤੇ ਇਹ ਵੇਚਣਾ ਜੀ,
ਹਾਂਜੀ।
ਹਾਂਜੀ।
ਹਾਂਜੀ, ਬੀਟਲ ਨਸਲ ਦਾ, ਮਤਲਬ ਵੀ ਵੇਚਣਾ ਜੇ ਕਿਸੇ ਭਰਾ ਨੇ ਲੈਣਾ ਹੋਵੇ।
ਠੀਕ ਹੈ ਜੀ, ਇਹ ਵੀ ਦੋਸਤੋ ਵਿੱਚ ਕਰ ਲਿਓ ਜੇ ਕੋਈ ਭਰਾ ਲੈਣਾ ਚਾਹੁੰਦਾ ਸੰਪਰਕ।
ਕਈ ਵਾਰੀ ਆਪਣੇ ਘੋੜੇ ਵਾਲੇ ਭਰਾ ਸ਼ੌਂਕੀ ਹੁੰਦੇ ਆ ਜੀ।
ਸ਼ੌਂਕੀ ਬਾਬਾ ਜੀ ਬਹੁਤ।
ਹਾਂਜੀ, ਹਾਂਜੀ।
ਤੇ ਬਾਕੀ ਬਾਬਾ ਜੀ, ਕਾਰੋਬਾਰ ਵੀ ਚੰਗਾ ਜੀ ਇਹਨਾਂ ਦਾ।
ਹਾਂਜੀ, ਹਾਂ।
ਹੈਂ, ਇੱਕ ਆਪਾਂ ਕਹਿ ਦਿੰਦੇ ਵੀ ਕੀ ਬੱਕਰੀਆਂ ਹਨਾ, ਵੀ ਮੈਸਾਂ 'ਚ ਬੱਕਰੀਆਂ ਰੱਖ ਰੱਖੀਆਂ, ਪਰ
ਆਪਣੇ ਕੋਲੇ ਤਾਂ ਨਾ ਜੀ ਇੱਕ ਗੱਲ ਇਹ ਹੈ ਵੀ ਆਪਣੇ ਕੋਲ ਤਾਂ ਇਹ ਫਾਰਮ ਹੈ ਜਿਹੜਾ ਪੁਰਾਣਾ ਬਣਿਆ ਹੋਇਆ ਤੇ ਮਹਾਰਾਜ ਨੇ ਕਿਰਪਾ ਕਰੀ ਨਵਾਂ ਵੀ ਬਣਾਵਾਂਗੇ। ਇੱਧਰ ਤਾਂ ਘੋੜੇ ਆ ਗਏ ਜੀ, ਇੱਧਰ ਆਪਣਾ ਨੁਕਰਾ ਵਛੇਰਾ ਆ ਗਿਆ, ਉਧਰ ਵੱਡਾ ਘੋੜਾ ਆ ਗਿਆ ਤੇ ਪਰਲੇ ਪਾਸੇ ਅੱਧੀਆਂ ਘੋੜੀਆਂ ਆ ਗਈਆਂ ਆਪਣੀਆਂ ਤੇ ਨੀਲਾ ਵਛੇਰਾ ਵੀ ਉਧਰ ਹੈ ਤੇ ਆਹ ਵਛੇਰੀਆਂ ਤੇ ਘੋੜੀਆਂ ਇੱਧਰ ਆ ਗਈਆਂ ਜੀ ਸਾਰੀਆਂ।
ਠੀਕ ਆ ਬਾਬਾ ਜੀ। ਇੱਧਰ ਆਪਾਂ ਇੱਧਰਲੀ, ਇੱਧਰ ਤਾਂ ਹੈ ਨਹੀਂ ਜੀ, ਹਨਾ?
ਹਾਂ, ਹੈਗੀ ਹੈ ਜੀ, ਉਧਰ ਵੀ ਹੈਗੀ ਹੈ ਨੀਲੀ।
ਉਧਰੋਂ ਧਰਦੇ ਆ ਜੀ ਆਪਾਂ ਸ਼ੁਰੂ ਤੋਂ ਹੀ ਵੱਢ।
ਹਾਂਜੀ, ਹਾਂਜੀ।
ਤੇ ਇਹ
ਬਸ ਇਹ ਨੀਲੀ ਹੈ ਜੀ, ਉਹ ਆਪਣੀ ਭਾਗਾਂ ਵਾਲੀ ਇਹਦਾ ਨਾਂ ਹੈ ਜੀ।
ਹਾਂਜੀ, ਇਹਦਾ ਆਪਾਂ ਉਹਦੇ ਚ ਵੀਡੀਓ ਚ ਦਿਖਾਈ ਸੀ।
ਹਾਂ, ਵੀਡੀਓ 'ਚ ਦਿਖਾਈ ਹੈ। ਇਹ ਆਪਣੀ ਮੱਝੂ ਕੇ ਲੈਣ ਦੀ ਹੈ ਜੀ ਤੇ ਆਪਣੀ ਜੀਵਾ ਘੋੜੀ ਦੀ ਸੈਕੰਡ ਬੱਚੀ ਹੈ ਜੀ।
ਇਹਦਾ ਵਿਕਾਊ ਹੈ ਹੀ ਨਹੀਂ ਜੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਪਾਣੀ ਪੀ
ਨਹੀਂ, ਇਹਨਾਂ ਚੋਂ ਦੇਖ ਲਾਂਗੇ ਜੀ, ਦੋਨਾਂ ਭੈਣਾਂ ਚੋਂ ਜੇ ਕੋਈ ਚੰਗਾ ਭਰਾ ਆਇਆ ਤਾਂ ਇੱਕ ਦੇ ਦਿਆਂਗੇ ਦੋਨਾਂ ਚੋਂ।
ਇੱਧਰ ਬਾਬਾ ਜੀ ਆਹ ਚੰਬੀ ਆ ਗਈ ਕਿ?
ਇਹ ਹਾਂਜੀ, ਹਾਂਜੀ, ਇਹ ਅਮਰਤ ਗਰੜੀ ਚੰਬੀ ਆ।
ਹਾਂਜੀ।
ਤੇ ਇਹ ਲਾਰੇ ਘੋੜੇ ਦੀ ਡਾਇਰੈਕਟ ਹੈ।
ਹਾਂਜੀ।
ਇਹਦੇ ਦੋ ਬੱਚੇ ਆਪਣੇ ਕੋਲ, ਇੱਕ ਵਛੇਰੀ ਹੈ, ਇੱਕ ਵਛੇਰਾ।
ਠੀਕ ਹੈ ਜੀ।
ਤੇ ਮਤਲਬ ਬਹੁਤ ਚੰਗੀ ਘੋੜੀ ਹੈ ਜੀ ਤੇ ਬਹੁਤ ਹੀ ਸੋਹਣੀ।
ਕੰਨ ਕਣੌਤੀ ਮਾਰਕਿੰਗ ਹਾਂਜੀ, ਚੰਗੀ ਹੈ ਬਾਬਾ ਜੀ, ਹਨਾ?
ਇਹ ਰੱਖੀ ਹੋਈ ਹੈ ਜੀ, ਇਹ ਆਪਾਂ ਘਰੇ ਬੱਚਿਆਂ ਵਾਸਤੇ ਲਾਈ ਹੋਈ ਹੈ।
ਠੀਕ ਹੈ ਜੀ, ਇਹ ਵੀ ਬੱਚਿਆਂ
ਬਹੁਤ ਜ਼ਿਆਦਾ ਕੰਨ ਕੁੰਨ ਦੀ, ਸਾਰੇ ਕਾਸੇ ਦੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਕੰਨ ਕਣੌਤੀ ਕੱਟ ਕੰਡੀਸ਼ਨ ਚੰਗੀ ਹੈ ਜੀ।
ਹਾਂਜੀ, ਇਹ ਹੁਣ ਘੋੜੀ ਦੀ ਤੁਸੀਂ ਲੰਬਾਈ ਦੇਖੋ ਜੀ, ਰਾਜਸਥਾਨ ਚੋਂ ਆਈ ਸੀ, ਦੋ ਦੰਦ ਵਛੇਰੀ ਹੈ ਜੀ, ਅਜੇ ਦੋ ਦੰਦ ਹੋਈ ਨਹੀਂ, ਨਕਾਂਦੀ ਹੋਊਗੀ।
ਅੱਛਾ, ਵਛੇਰੀ ਹੈ ਬਾਬਾ ਜੀ ਹਲੇ?
ਹਾਂ, ਜਮਾਂ ਬੱਚੀ ਹੈ ਜੀ ਹਲੇ ਇਹ।
ਠੀਕ ਹੈ ਜੀ, ਹਾਈਟ
ਤੇ 65 ਦੇ ਲਵੇ ਲਮਸਮ ਹਾਈਟ ਹੈ ਜੀ ਇਹਦੀ, 64.5 ਤਾਂ ਫੱਟੀ ਵਾਲਾ ਮਤਲਬ ਹੈਗਾ।
ਹਾਂਜੀ।
ਤੇ ਬਾਕੀ ਬਹੁਤ ਜ਼ਿਆਦਾ ਖੁੱਲ੍ਹੀ ਬਾਡੀ ਦੀ ਵਛੇਰੀ ਹੈ ਜੀ।
ਹੱਡਾਂ ਪੈਰਾਂ
ਤੇ ਹਾਂ, ਫੁਲਕਾਰੀ ਜ਼ਰੂਰ ਹੈਗੀ ਹੈ ਥੋੜ੍ਹੀ ਜਿਹੀ ਤੇ ਬੜੀ ਵੱਡੀ ਬੱਚੀ ਹੈ ਜੀ। ਤੇ
ਬੱਚੇ ਬੁੱਚੇ ਬਾਬਾ ਜੀ ਬਹੁਤ ਚੰਗੇ ਦੇਊਗੀ।
ਇਹ ਬਾਈ ਮੈਂ ਬਹੁਤ ਚੰਗੇ ਰੁਪਈਆਂ ਦੀ ਲਿਆਇਆ ਸੀਗਾ, ਬਲੋਤਰੇ ਤੋਂ ਲਿਆ ਸੀ ਪਿਛਲੇ ਸਾਲ।
ਅੱਛਾ ਬਾਬਾ ਜੀ।
ਬਹੁਤ ਚੰਗੇ ਭਰਾਵਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਬਹੁਤ ਚੰਗੀ ਇਹ ਹਾਥੀ ਘੋੜੇ ਦਾ ਉਧਰ ਹੈਗਾ ਆਪਣੇ ਰਾਜਸਥਾਨ 'ਚ।
ਅੱਛਾ।
ਬਹੁਤ ਵੱਡਾ ਘੋੜਾ ਉਹਦੀ ਹੈ ਜੀ ਇਹ।
ਠੀਕ ਹੈ।
ਤੇ ਬਹੁਤ ਚੰਗੀ ਬੱਚੀ ਹੈ ਜੀ। ਕੰਨ ਤੁਸੀਂ ਦੇਖ ਲਓ, ਬਾਡੀ ਪੇਟਲ ਤੁਸੀਂ ਐਂ ਦੇਖੋ ਵੀ ਨਕੰਦ ਵਛੇਰੀ ਦਾ ਵੱਡੀਆਂ ਘੋੜੀਆਂ ਜਿੱਡਾ ਪੇਟ ਹੈ।
ਕੰਨ ਕੁੰਨ ਪੂਰਾ ਜਮਾਂ ਜੀ, ਉਹੀ ਮੈਂ ਹਾਂਜੀ, ਜਦੋਂ ਪੇਟ ਐਡਾ ਲੰਮਾ ਪਿਆ ਤਾਂ ਬੱਚਾ ਦਾ
ਤੇ ਹਲੇ ਭਰਾਈ ਨਹੀਂ ਜੀ। ਬੇਲ ਦੇਖੋ ਵੀ ਬਹੁਤ ਵੱਡੇ ਬੱਚੇ ਦੇਊ ਜੀ, ਇਹ ਬੱਚਿਆਂ ਵਾਸਤੇ ਲਿਆਂਦੀ ਹੈ।
ਹਾਂਜੀ, ਹਾਂਜੀ।
ਵੀ ਬੱਚਿਆਂ ਤੇ ਹੀ ਲਾਵਾਂਗੇ।
ਠੀਕ ਹੈ ਜੀ। ਆ ਇਹ ਵੇਚਣੀ ਨਹੀਂ ਜੀ ਆਪਾਂ?
ਨਹੀਂ, ਇਹਦਾ ਕੋਈ ਐਡਾ ਨਹੀਂ। ਇਹ ਤਾਂ ਨਾ ਬਾਈ ਗੱਲ ਕੀ ਹੈ ਵੀ ਜਿਵੇਂ ਹੁਣ ਇੱਕ ਦੋ ਗੱਲਾਂ ਨੇ ਅਮਰਤ, ਵੀ ਮੇਰੇ ਕੋਲ ਹੁਣ 15-16 ਜਾਨਵਰ ਹੈ।
ਹਾਂਜੀ।
ਮੈਂ 15-16 ਚੋਂ ਚਾਰ ਤਾਂ ਤੁਹਾਨੂੰ ਬੱਚੀਆਂ ਦਿਖਾਤੀਆਂ।
ਹਾਂਜੀ।
ਚਾਰ ਤਾਂ ਉਹ ਵੇਚਣੀਆਂ, ਇੱਕ ਦੇਊਂਗਾ ਵੱਡਿਆਂ ਚੋਂ।
ਇਹਨਾਂ ਚੋਂ ਇੱਕ ਦੇ ਦੂੰ।
ਉਹਨਾਂ ਚੋਂ ਚਾਹੇ ਤਾਂ ਨੁਕਰੀਆਂ ਵੱਡੀਆਂ ਚੋਂ ਇੱਕ ਦੇ ਦਿਆਂ ਜੀ, ਚਾਹੇ ਨੀਲੀਆਂ ਚੋਂ ਦੇ ਦਿਆਂ।
ਠੀਕ ਹੈ ਜੀ।
ਵੀ ਇੱਕ ਜਾਂ ਦੋ ਇਹਨਾਂ ਚੋਂ ਵੱਡਿਆਂ ਚੋਂ ਦੇ ਦਿਆਂਗੇ। ਤੇ ਉਹ ਫਿਰ ਮੌਕੇ ਤੇ ਜੇ ਹੁਣ ਕੋਈ ਭਰਾ ਆ ਕੇ ਕਹਦੇ ਵੀ ਮੈਂ ਆਹ ਲੈ, ਇਹਦੇ 'ਚ ਦੋ ਗੱਲਾਂ ਨੇ ਜੀ, ਮੈਂ ਤੁਹਾਨੂੰ ਗੱਲ ਦੱਸਦਾ।
ਵਾਰੀ choice ਹਾਂਜੀ।
ਵੀ ਕੀ ਹੁੰਦਾ ਹੈ, ਮਤਲਬ ਜਦੋਂ ਨਾ ਆਪਾਂ ਵੇਚਣਾ ਹੋਵੇ ਜਾਨਵਰ, ਉਦੋਂ ਫਿਰ ਨਖਰੇ ਨਹੀਂ ਹੁੰਦੇ।
ਫਿਰ ਜੇ ਆਪਾਂ ਕਹਿ ਦਈਏ ਮੈਂ ਆਹ ਵੇਚਦਾ, ਆਹ ਵੇਚਦਾ ਨਹੀਂ, ਫਿਰ ਭਰਾ ਦੀ ਵੀ ਗਾਹਾਂ ਅਗਲੇ ਦੀ ਮੰਨਣੀ ਪੈਂਦੀ ਆ। ਅਗਲਾ ਕਹੇ ਜੀ ਮੈਨੂੰ ਆਹ ਦੇ ਦਿਓ, ਫਿਰ ਚੁਆਇਸ ਅਗਲੇ ਦੀ, ਪੈਸੇ ਆਪਾਂ ਆਪਦੇ ਹਿਸਾਬ ਨਾਲ ਮੰਗ ਲਾਂਗੇ।
ਸਹੀ ਗੱਲ ਆ ਬਾਬਾ ਜੀ।
ਸਿੱਧੀ ਜਿਹੀ ਗੱਲ, ਜਿਹੋ ਜਿਹਾ ਜਾਨਵਰ ਅਗਲਾ ਜਿਹੇ ਜਿਹੇ ਤੇ ਹੱਥ ਰੱਖੂ ਆ ਕੇ, ਉਹੋ ਜਿਹੀ ਆਪਾਂ ਦੱਸ ਦਿਆਂਗੇ ਵੀ ਕੋਈ ਇੰਨੀ ਤਾਂ ਗੱਲ ਹੈਗੀ ਹੈ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਆਪਾਂ ਅੱਜ ਤੱਕ ਭਰਾਵਾਂ ਨਾਲ ਪਿਆਰ ਹੀ ਪੁਗਾਇਆ, ਕੋਈ ਬਾਹਲੇ ਪੈਸੇ ਨਹੀਂ ਮੈਂ ਕਮਾਏ ਘੋੜਿਆਂ ਚੋਂ, ਯਾਰੀਆਂ ਹੀ ਖੱਟੀਆਂ। ਤੇ ਉਹ ਗੱਲ ਆ ਵੀ ਕੋਈ ਇੰਨੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਕੋਈ ਇਹ ਦੋ ਜਾਨਵਰਾਂ ਦੇ ਮੰਗ ਲਾਂਗੇ, ਇੱਕ ਜਾਨਵਰ ਦੇਣਾ ਤਾਂ ਇੱਕ ਦੇ ਹੀ ਮੰਗਾਂਗੇ ਪੈਸੇ। ਹਾਂ, ਜਿੰਨਾ ਮਾਲ ਮੁੱਲ ਹੋਇਆ।
ਉਹ ਮਤਲਬ ਜਾਇਜ਼ ਪਿਆਰੀ ਗੱਲ।
ਹਾਂਜੀ, ਹਾਂਜੀ, ਹਾਂਜੀ।
ਇੱਕ ਬਾਬਾ ਜੀ ਆਹ ਗੱਲ ਵੀ ਬੜੀ ਵਧੀਆ ਲੱਗੀ, ਤੁਸੀਂ ਤਾਂ ਉਹੀ ਗੱਲ ਬਾਬਾ ਜੀ ਚਾਰੇ ਪਾਸੇ ਘਰ ਦੇ ਹਨਾ, ਇੱਧਰ ਵੀ ਜਾਨਵਰ ਆ ਗਏ ਜੀ, ਇੱਧਰ ਵੀ ਜਾਨਵਰ, ਉੱਧਰ ਵੀ ਘੋੜੇ, ਮਤਲਬ ਚਾਰੇ ਪਾਸੇ ਘੋੜਿਆਂ ਨਾਲ ਘਿਰੇ ਹੋਏ ਨੇ ਬਾਬਾ ਜੀ ਜਾਨਵਰ।
ਮੈਂ ਤੁਹਾਨੂੰ ਕਹਿਣਾ ਜੀ ਵੀ ਮਤਲਬ ਨਾ ਅਗਲਾ ਕਹਿ ਦਿੰਦਾ ਵੀ ਘੋੜੇ ਰੱਖਣੇ, ਇਹ ਦਿਲੋਂ ਰੱਖੇ ਜਾਂਦੇ ਆ। ਅਗਲਾ ਕਹਿੰਦਾ ਘਰੇ ਥਾਂ ਹੋਵੇ ਨਾ ਹੋਵੇ, ਦਿਲ 'ਚ ਥਾਂ ਹੋਣੀ ਚਾਹੀਦੀ ਹੈ ਬੰਦੇ ਦੇ। ਤੇ ਮੇਰਾ ਜਿਹੜਾ ਮੇਨ ਵੱਡਾ ਘੋੜਾ ਆਪਣਾ ਜੀ, ਦੁਰਜੋਧਨ ਕਹਿ ਦਿੰਦੇ ਆ, ਤੇ ਉਹਦੀ ਵੀ ਅੱਗੇ ਗੱਲ ਕਰਦੇ ਆ ਆਪਾਂ। ਉਹਦਾ ਨਾਂ ਅੱਜ ਤੋਂ ਮੈਂ ਚੇਂਜ ਕਰਨਾ, ਉਹ ਅੱਜ ਆਪਾਂ ਅਨਾਉਂਸ ਕਰਦੇ ਆ।
ਕੋਈ ਨਹੀਂ ਬਾਬਾ।
ਤੇ ਉਹ ਘੋੜੇ ਦਾ ਮਤਲਬ ਜਮਾਂ ਮੇਰਾ ਜਿਹੜਾ ਬੈੱਡਰੂਮ ਹੈ, ਬੈੱਡਰੂਮ ਦੇ ਵਿੱਚ ਉਹਦੀ ਮਤਲਬ ਜਮਾਂ ਮੇਰੇ ਜਿੱਥੇ ਸਿਰ ਹੁੰਦਾ, ਉੱਥੇ ਉਹਦੀ ਤਾਕੀ ਹੈ ਜੀ ਘੋੜੇ ਦੀ।
ਹਾਂ ਬਾਬਾ ਜੀ।
ਮਤਲਬ ਅੱਠੋਂ ਪਹਿਰ ਆਪਾਂ ਨੂੰ ਉਹਦੀ ਐ ਇੱਕ ਪੌੜ ਵੀ ਮਾਰੂਗਾ ਤਾਂ ਮੈਨੂੰ ਪਤਾ ਹੈ।
ਪਤਾ ਜੀ।
ਬਾਥਰੂਮ ਕਿੰਨੇ ਵਾਰੀ ਕਰਨਾ ਤਾਂ ਵੀ ਉਹਦਾ ਪਤਾ ਲੱਗਦਾ। ਮਤਲਬ ਜਦੋਂ ਆਪਣਾ ਮਤਲਬ ਇੰਨਾ ਮਤਲਬ ਨਾ ਅਟੈਚਮੈਂਟ ਹੈ ਉਹਦੇ ਬਿਨਾਂ ਆਪਾਂ ਨੂੰ, ਜਿਵੇਂ ਕਈ ਭਰਾ ਕਹਿ ਦਿੰਦੇ ਆ, ਕਈਆਂ ਨੂੰ ਤਾਂ ਲਿੱਦ ਚੋਂ ਮੁਸ਼ਕ ਆਉਂਦੀ ਆ, ਆਪਾਂ ਨੂੰ ਤਾਂ ਚੰਗਾ ਲੱਗਦਾ ਜੀ। ਇਹਨਾਂ ਦੀ ਘੋੜਿਆਂ ਦੀ ਸਮੈਲ, ਇਹਨਾਂ ਦੇ ਮੁੜਕੇ ਦੀ ਸਮੈਲ, ਲਿੱਦ ਦੀ ਸਮੈਲ, ਆਪਾਂ ਮਤਲਬ ਪਹਿਲੇ ਦਿਨੋਂ ਜਿਹੜਾ ਅੰਦਰੋਂ ਸ਼ੌਂਕ ਹੁੰਦਾ, ਉਹ ਤਾਂ ਇਹੀ ਹੁੰਦਾ ਵੀ ਹੁਣ ਆਪਾਂ ਘੋੜਿਆਂ ਦੀ ਗੱਲ ਕਰੀ, ਉਹਨੇ ਬਾਹਰ ਖੜਕਾਇਆ।
ਖੜਕਾਇਆ, ਹਾਂਜੀ। ਦੇਖੋ ਜੀ।
ਹਾਂ।
ਦੇਖੋ ਦੋਸਤੋ ਨਾ, ਤੁਹਾਨੂੰ
ਇਹ ਚੀਜ਼ਾਂ ਹੁੰਦੀਆਂ ਜੀ ਵੀ ਜਦੋਂ ਇਹਨਾਂ ਨੂੰ ਪਤਾ ਵੀ ਸਾਡੀ ਗੱਲ ਕਰ ਰਹੇ ਆ। ਹਾਂਜੀ। ਤੇ ਇਹ ਜਦੋਂ ਬਾਹਰੋਂ ਅੰਮ੍ਰਿਤ ਆਈਏ, ਕਿੰਨੇ ਥਕੇਵੇਂ ਚ ਹੋਈਏ, ਕਿੰਨੇ ਸਟ੍ਰੈਸ ਚ ਹੋਈਏ, ਜਦੋਂ ਇੱਕ ਵਾਰੀ ਆ ਕੇ ਇਹਨਾਂ ਚ ਆ ਗਏ ਨਾ, ਤਾਂ ਇਹਨਾਂ ਨੇ ਸਾਰੀ ਸਟ੍ਰੈਸ ਲਾਹ ਦੇਣੀ ਹੈ। ਜਦੋਂ ਆ ਕੇ ਮੈਂ ਘਰੇ ਬੋਲ ਪਿਆ, ਸਾਰਿਆਂ ਨੇ ਹਿਣਕਣਾ ਜੀ।
ਹਾਂਜੀ, ਉਹ ਫਿਰ ਉਹੀ ਗੱਲ ਜੀ।
ਤਾਂ ਕਰਕੇ ਹੁਣ ਮੈਂ ਮਤਲਬ ਮਕਾਨ ਦੇ ਦੋਨੇ ਪਾਸੇ ਆਪਣੇ, ਇੱਧਰ ਵੀ ਜਾਨਵਰ ਹੈ ਤੇ ਉੱਧਰ ਵੀ ਜਾਨਵਰ ਹੈ।
ਉੱਧਰ ਵੀ ਜਾਨਵਰ।
ਤੇ ਹੁਣ ਬਣਾਉਣ ਨੂੰ ਤਾਂ ਆਪਣੇ ਕੋਲ ਜਗ੍ਹਾ ਬਹੁਤ ਪਈ ਹੈ, ਅੱਗੇ ਸਮੇਂ ਦੀ ਲੋੜ ਆ, ਬਣਾਵਾਂਗੇ ਵੀ। ਪਰ ਜਿਹੜਾ ਆਹ ਸਵਾਦ ਹੈ ਨਾ ਵੀ ਇੱਥੇ ਮਤਲਬ ਅੰਦਰ ਬੈਠਿਆਂ ਨੂੰ ਵੀ ਇਹਨਾਂ ਬਾਰੇ ਪਤਾ ਹੈ। ਹਾਂਜੀ। ਤੇ ਬਾਕੀ ਹਾਂ ਵੀ ਤਾਂ ਕਰਕੇ ਵੀ ਇਹਨਾਂ ਦਾ ਨਾ ਸਵਾਰੀ ਹੈ ਜੀ, ਤੇ ਆਪਾਂ ਨੂੰ ਤਾਂ ਇਹਨਾਂ ਨੂੰ ਦੇਖੇ ਬਿਨਾਂ ਚੈਨ ਨਹੀਂ ਆਉਂਦਾ।
ਬਾਕੀ ਗੁਰੂ ਸਾਹਿਬਾਂ ਦੀ ਸਵਾਰੀ ਹੈ ਜੀ। ਚੈਨ ਨਹੀਂ ਆਉਂਦਾ। ਬਾਕੀ ਦੋਸਤੋ, ਬਾਬਾ ਜੀ ਨੇ ਗੱਲ ਕਹੀ ਵੀ ਮੈਨੂੰ ਤਾਂ ਵੀ ਮੁੜਕੇ ਦੀ ਸਮੈਲ ਵੀ ਖੁਸ਼ਬੂ ਵਰਗੀ ਲੱਗਦੀ ਹੈ, ਹਨਾ। ਤੇ ਉਹੀ ਗੱਲ ਦੋਸਤੋ, ਤੁਸੀਂ ਇੱਕ ਚੀਜ਼ ਨੋਟ ਕਰ ਲਿਓ ਜ਼ਿੰਦਗੀ 'ਚ, ਜਿਹੜਾ ਕੋਈ ਆਪਣਾ ਘਰ ਦਾ ਪਰਿਵਾਰ ਦਾ, ਜਿਵੇਂ ਹੁਣ ਆਪਣੇ ਪਾਪਾ ਹੋ ਗਏ ਜਾਂ ਆਪਣੀ ਮਾਤਾ ਹੋ ਗਈ ਜਾਂ ਆਪਣਾ ਕੋਈ ਲਾਈਫ ਪਾਰਟਨਰ ਹੋ ਗਿਆ, ਉਹਨਾਂ ਦੇ ਮੁੜਕੇ ਦੀ ਸਮੈਲ ਤੁਹਾਨੂੰ ਮੁੜਕੇ ਦੀ ਸਮੈਲ ਨਹੀਂ ਲੱਗੂਗੀ, ਉਹ ਮਤਲਬ ਆਪਣੀ ਜਿਹੀ ਸਮੈਲ ਲੱਗੂਗੀ, ਖੁਸ਼ਬੂ ਲੱਗੂਗੀ। ਜਿਹੜਾ ਕੋਈ ਬਗਾਨਾ ਬੰਦਾ ਜੀ, ਜਿਹਨੂੰ ਆਪਾਂ ਨਹੀਂ ਜਾਣਦੇ, ਉਹਦੀ ਮੁੜਕੇ ਦੀ ਬਦਬੂ ਬਣ ਜਾਂਦੀ।
ਤੇਰੀ ਅੰਮ੍ਰਿਤ ਗੱਲ ਵੱਡੀ ਕਰਦਾ ਮੈਂ। ਹਾਂਜੀ, ਹਾਂਜੀ। ਵੀ ਜਿਹੜੀ ਪਹਿਲਾਂ ਕੀ ਕਹਿੰਦੇ ਨਾ ਵੀ ਖਾਨਦਾਨੀ ਜ਼ਮੀਨ, ਖਾਨਦਾਨੀ ਜ਼ਮੀਨ ਨੂੰ ਇੰਨਾ ਚੰਗਾ ਕਿਉਂ ਸਮਝਦੇ ਸੀ? ਵੀ ਸਾਡੇ ਪਿਓ ਦਾਦਿਆਂ ਦਾ ਉਹਦੇ 'ਚ ਮੁੜਕਾ ਡੁੱਲਿਆ।
ਮੁੜਕਾ ਡੁੱਲਿਆ।
ਆਹ ਚੀਜ਼ਾਂ ਹੁੰਦੀਆਂ ਸੀ, ਇਹ ਚੀਜ਼ ਦੀ ਵੈਲਿਊ ਹੁੰਦੀ ਸੀ, ਹੈਂ, ਵੀ ਉਹਨਾਂ ਨੇ ਜ਼ਿੰਦਗੀ 'ਚ ਸਾਡੇ ਨਾਲੋਂ ਹਜ਼ਾਰਾਂ ਗੁਣੇ ਵੱਧ ਤਕਲੀਫਾਂ ਝੱਲ ਕੇ ਉਦੋਂ ਨਹੀਂ ਉਹਨਾਂ ਨੇ ਉਹਨੂੰ ਆਂਚ ਆਉਣ ਦਿੱਤੀ, ਵੇਚਿਆ। ਤੇ ਅਸੀਂ ਹੁਣ ਮਤਲਬ ਜ਼ਮੀਨ ਨੂੰ, ਮਾੜੀ ਜਿਹੀ ਗੱਲ ਹੁੰਦੀ ਹੈ ਤੇ ਜ਼ਮੀਨ ਤੇ ਧਾਵਾ ਧਰ ਲੈਂਦੇ ਆ, ਤੇ ਜਿਹੜੀ ਕਿ ਅੱਜ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ ਵੀ ਜ਼ਮੀਨ ਸਾਡੀ ਮਾਂ ਹੈ ਤੇ ਉਹ ਅਸੀਂ ਸਾਥੋਂ ਜ਼ਮੀਨ ਨਹੀਂ ਕਹਿੰਦੇ ਛਡਾਈ ਜਾਂਦੀ ਤੇ ਜ਼ਮੀਨ ਸਾਨੂੰ ਕਿਤੇ ਬੈਠਿਆਂ ਨੂੰ ਵੀ ਜਦੋਂ ਵੀ ਛਡਾ ਲੂ।
ਛਡਾ ਲੂਗੀ ਜੀ।
ਤੇ ਉਹ ਗੱਲਾਂ ਹੁੰਦੀਆਂ ਜੀ, ਤਾਂ ਕਰਕੇ ਤੇ ਉਹੀ ਗੱਲ ਇਹਨਾਂ ਦੀ ਆ ਗਈ ਜੀ ਜਾਨਵਰਾਂ ਦੀ। ਅੱਜ ਕੱਲ੍ਹ ਨਾ ਜੀ ਇੱਕ ਹੁਣ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਬੜਾ ਚੱਲ ਰਿਹਾ ਹੈ ਵੀ ਪਹਿਲਾਂ ਪਹਿਲਾਂ ਆਪਾਂ ਜਦੋਂ ਨਾ ਵੀ ਪਹਿਲੀ ਬਾਰਿਸ਼ ਆਉਂਦੀ ਤੇ ਉਹ ਭੂਰ ਪੈਂਦੀ ਨਾ ਜਿਹੜੀ ਪਹਿਲੀ, ਉਹ ਸਮੈਲ ਕਿੱਡੀ ਵਧੀਆ ਫਰੈਗਨੈਂਸ ਹੁੰਦੀ ਸੀਗੀ। ਤੇ ਆਪਾਂ ਤਾਂ ਦੇਖੋ ਮਿੱਟੀ 'ਚ ਘੁਲੇ ਆ, ਮਿੱਟੀ 'ਚ ਜੰਮੇ ਪਲੇ ਆ, ਆਪਾਂ ਨੂੰ ਉਹ ਗੱਲਾਂ ਦਾ ਪਤਾ ਹੈ। ਤੇ ਹੁਣ ਉਹ ਸਮੈਲ ਵਿਕਣ ਲੱਗ ਗਈ ਜੀ। ਹੁਣ ਉਹ ਨਾ, ਹਾਂ, ਪਰਫਿਊਮਾਂ 'ਚ ਆਉਣ ਲੱਗ ਗਈ। ਤੇ ਮਹਾਰਾਜ ਸੁੱਖ ਰੱਖੇ, ਕਦੇ ਘੋੜਿਆਂ ਦੇ ਮੁੜਕੇ ਦੀ ਸਮੈਲ ਵੀ ਵਿਕਿਆ ਕਰੂ।
ਵਿਕੂਗੀ।
ਜਿਹੜੇ ਸਾਡੇ ਵਰਗੇ ਬੰਦੇ ਆ, ਸਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਤੇ ਇਹ ਵੀ ਕਦੇ ਆ ਕੇ ਆਉਣਗੀਆਂ ਜੀ।
ਆਹ ਦੁਬਈ ਵਰਗੇ ਉਹਦੇ 'ਚ ਤਾਂ ਮਤਲਬ
ਇਹ ਫਾਇਦੇਮੰਦ ਵੀ ਐਂ ਹੈ ਜੀ ਵੀ ਤੁਸੀਂ ਐਂ ਲਾ ਲਓ ਵੀ ਇਹ ਐਡਾ ਫਾਇਦੇਮੰਦ ਹੈ ਵੀ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਕੋਈ ਬੰਦਾ ਸ਼ਰਾਬ ਦੀ ਲਤ ਪਈ ਹੈ ਕਿਸੇ ਨੂੰ ਜਾਂ ਹੋਰ ਵੀ, ਇਹ ਪਸੀਨਾ ਆਪਾਂ ਪਾ ਕੇ ਨਾ, ਪਹਿਲਾਂ ਮੈਥੋਂ ਬਹੁਤ ਬੰਦੇ ਲੈ ਜਾਂਦੇ ਆ ਜੀ, ਕਈ ਬੰਦੇ ਪਿਸ਼ਾਬ ਵੀ ਲੈ ਜਾਂਦੇ ਆ ਤੇ ਕਈ ਬੰਦੇ ਪਸੀਨਾ ਲੈ ਜਾਂਦੇ ਆ। ਉਹ ਪਸੀਨੇ ਦੀ ਤਾਂ ਮੈਂ ਆਪ ਵੀ ਉਹ ਕਰਿਆ ਹੈਗਾ, ਜਿਹੜੇ ਬੰਦੇ ਨੂੰ ਕੋਈ ਸ਼ਰਾਬ 'ਚ ਪਸੀਨਾ ਪਾ ਕੇ ਆਪਾਂ ਦੇ ਦਈਏ ਤਾਂ ਉਹ ਛੇਤੀ ਕਹਿੰਦੇ ਸ਼ਰਾਬ ਨੂੰ ਮੂੰਹ ਵੀ ਨਹੀਂ ਲਾਉਂਦਾ, ਵੀ ਉਹਦੇ ਨਕਸ਼ਣ ਪੈ ਜਾਂਦੀ ਹੈ। ਇਹਦੇ ਉਹ ਮਤਲਬ ਕੋਈ ਇਹ ਵਿੱਚ ਹੀ ਇਹੋ ਜਿਹੀ ਉਹ ਹੁੰਦੀ ਹੈ ਵੀ ਇਹਦੇ ਪਸੀਨੇ ਦੀ ਗੰਧ ਹੀ ਇਹ ਮਤਲਬ ਬੰਦੇ ਨੂੰ ਦੇਖਣ ਸਾਰ ਉਲਟੀ ਆਉਂਦੀ ਹੈ। ਤੇ ਉਹ ਤਾਂ ਕਰਕੇ ਹੁੰਦੀ ਆ। ਆਪਾਂ ਨੂੰ ਤਾਂ ਮਤਲਬ ਉਹ ਚੰਗਾ ਲੱਗਦਾ ਨਾ ਵੀ ਆਪਾਂ ਨੂੰ ਤਾਂ ਤਾਂ ਕਰਕੇ ਵੀ ਆਪਣਾ ਪਸੀਨਾ ਇਹਨਾਂ ਨਾਲ ਮਿਲਿਆ ਹੁੰਦਾ, ਜਦੋਂ ਆਪਾਂ ਖਰਖਰਾਂ ਮਾਰਦੇ ਹਾਂ ਜਾਂ ਭਜਾਉਂਦੇ ਹਾਂ ਜਾਂ ਉੱਤੇ ਬਹਿ ਕੇ ਆਪਾਂ ਉਹ ਕਰਦੇ ਹਾਂ। ਤੇ ਗੱਲ ਤਾਂ ਇਹ ਹੈ ਨਾ ਜੀ, ਘੋੜੇ ਦਾ ਜਦੋਂ ਆਪਾਂ ਇਹਨੂੰ ਰਾਈਡਿੰਗ ਕਰਦੇ ਹਾਂ, ਮੇਰਾ ਵੀ ਸਫ਼ਰ ਪਹਿਲਾਂ ਰਾਈਡਿੰਗ ਤੋਂ ਸ਼ੁਰੂ ਹੋਇਆ ਸੀ, ਹੁਣ ਤਾਂ ਚਲੋ ਸਰੀਰ ਭਾਰਾ ਹੋ ਗਿਆ, ਨਹੀਂ ਹੁੰਦੀ ਉਨੀ, ਕੁਝ ਪਿੱਛੇ ਸੱਟ ਲੱਗ ਗਈ ਸੀ। ਤੇ ਪਰ ਜਿਹੜੀ ਗੱਲ ਹੈ ਨਾ, ਜਿਹੜਾ ਬੰਦਾ ਰਾਈਡਿੰਗ ਕਰਦਾ ਇਹਦੇ ਤੇ ਘੋੜੇ ਤੇ ਬਹਿ ਕੇ, ਤਾਂ ਉਹਦਾ ਦਿਲ ਤੇ ਘੋੜੇ ਦਾ ਦਿਲ ਇੱਕੋ ਹੁੰਦਾ। ਉਹਨਾਂ ਦੀ ਹਾਰਟ ਬੀਟ ਵੀ ਜਦੋਂ ਮਤਲਬ ਕੁਝ ਚਿਰ ਚੱਲ ਕੇ ਇੱਕੋ ਜਿਹੀ ਹੋ ਜਾਂਦੀ ਹੈ ਜੀ। ਤੇ ਉਹ ਤਾਂ ਕਰਕੇ ਘੋੜੇ ਸਾਨੂੰ ਮਤਲਬ ਇੱਕ ਐਂ ਆਪਦਾ ਸਾਥੀਆਂ ਨਾਲੋਂ ਵੀ ਵੱਧ, ਸਾਰਿਆਂ ਨਾਲੋਂ ਵੱਧ ਵਫਾਦਾਰ ਜੇ ਕੋਈ ਚੀਜ਼ ਹੈ ਤਾਂ ਘੋੜਾ, ਦੂਜੇ ਨੰਬਰ ਤੇ ਕੁੱਤਾ।
ਦੂਜੇ ਨੰਬਰ ਤੇ ਕੁੱਤਾ। ਬਾਕੀ ਬਾਬਾ ਜੀ, ਬੰਦਾ ਜੇ ਘੋੜਾ ਥੱਕਦਾ ਤਾਂ ਘੋੜੇ ਦੇ ਨਾਲ ਹੀ ਬੰਦਾ ਥੱਕਦਾ,
ਇਹ ਬੜੇ ਸੈਂਸਿਟਿਵ ਜਾਨਵਰ ਹੁੰਦੇ ਆ ਜੀ। ਪਹਿਲਾਂ ਕਹਿ ਦਿੰਦੇ ਜੇ ਕਿਤੇ ਦੁਸ਼ਮਣ ਖੜਾ ਹੁੰਦਾ ਨਾ, ਘੋੜੇ ਲੈ ਕੇ ਨਾ ਜਾਂਦੇ ਉਸ ਪਾਸੇ, ਉਹ ਰਾਹ ਨਹੀਂ ਪੈਂਦੇ ਸੀ ਤੇ ਬੰਦੇ ਨੂੰ ਬਚਾਉਂਦੇ ਸੀਗੇ। ਵੀ ਉਹ ਜਿਹੜੀ ਅਸਲ ਕੀ ਸੀ, ਉਹ ਦਿਲ ਅੰਦਰੋਂ ਮਿਲੇ ਹੁੰਦੇ ਸੀਗੇ। ਤੇ ਉਹ ਇਹਨਾਂ ਦੇ ਨਾ ਮਾਈਂਡ ਆਫ ਸੈਂਸ ਕੋਈ ਇਹ ਪਰਮਾਤਮਾ ਨੇ ਇਹੋ ਜਿਹੀ ਲਾਈ ਆ ਵੀ ਇਹ ਆਭਾਸ ਹੋ ਜਾਂਦਾ ਇਹਨਾਂ ਨੂੰ ਵੀ ਇੱਥੇ ਹੁਣ ਖਤਰਾ ਹੈ ਜਾਂ ਨਹੀਂ ਹੈ, ਉਸ ਪਾਸੇ ਨੂੰ ਜਾਂਦੇ ਨਹੀਂ ਸੀਗੇ।
ਜਾਂਦੇ ਨਹੀਂ ਸੀਗੇ ਜੀ। ਹਾਂਜੀ। ਤੇ ਬਹੁਤ ਵਧੀਆ ਲੱਗਿਆ ਬਾਬਾ ਜੀ, ਗੱਲਾਂ ਬਾਤਾਂ ਵੀ ਤੁਸੀਂ ਤਾਂ ਮਤਲਬ ਰੂਹ ਖੁਸ਼ ਕਰਤੀ ਇਹੋ ਜਿਹੀਆਂ ਸੁਣਾ ਕੇ, ਹਨਾ।
ਤੇ ਜਾਨਵਰ ਦੋਸਤੋ ਤੁਹਾਨੂੰ ਦਿਖਾਤੇ ਆਪਾਂ, ਪੰਜ ਛੇ ਜਾਨਵਰ ਬਾਬਾ ਜੀ ਸੇਲ ਕਰ ਦੇਣਗੇ, ਜਿਹੜਾ ਵੀ ਤੁਹਾਨੂੰ ਪਸੰਦ ਲੱਗੇ।
ਗੱਲਾਂ ਬਾਤਾਂ ਵਾਲੀ ਗੱਲ ਫੇਰ ਮੈਂ ਵਿੱਚੋਂ ਟੋਕਦਾ ਵੀ ਗੱਲਾਂ ਬਾਤਾਂ ਦਾ ਕੀ ਹੈ ਨਾ ਜੀ, ਜਦੋਂ ਉਹ ਕਹਿੰਦੇ ਵੀ ਤੁਸੀਂ ਸੱਚੀ ਗੱਲ ਕਰੋਗੇ, ਤੁਹਾਨੂੰ ਚੰਗੀ ਆਪ ਲੱਗੂਗੀ। ਰੂਹ ਤੋਂ ਕਰਾਂਗੇ ਜਾਂ ਸਾਡੇ ਹੁਣ ਇਹ ਜ਼ਿੰਦਗੀ ਦੇ ਤਜਰਬੇ ਨੇ ਜਿਹੜੇ, ਇਹ ਆਪਾਂ ਕਹਾਂਗੇ ਨਾ ਤਾਂ ਆਪਦੇ ਆਪ ਚੰਗੀ ਲੱਗਣਗੇ, ਵੀ ਇਹ ਆਪਣੀਆਂ ਦਿਲੋਂ ਸੱਚੀਆਂ ਜਿਹੜੀਆਂ ਆਪਣੇ ਹੱਡੀਂ ਹੰਢਾਈਆਂ ਹੋਈਆਂ ਗੱਲਾਂ ਨੇ, ਤੇ ਤਾਂ ਕਰਕੇ ਇਹ ਚੰਗੀਆਂ ਲੱਗਦੀਆਂ।
ਉਹ ਗੱਲ ਬਾਬਾ ਜੀ ਕਦੇ ਮਾੜੀ ਨਾ ਹੋਊਗੀ ਜਿਹੜੀ ਦਿਲੋਂ ਨਿਕਲੇ।
ਹਾਂ, ਦਿਲੋਂ ਨਿਕਲੀ ਹੋਊਗੀ। ਇਹ ਆਪਣੀਆਂ ਸਾਰੀਆਂ ਆਪਦੇ ਹੱਡੀਂ ਹੰਢਾਈਆਂ ਨੇ ਜੀ, ਤੇ ਆਪਾਂ 20-25 ਸਾਲ ਹੋ ਗਏ ਘੋੜਿਆਂ ਨਾਲ ਜੁੜੇ ਹੋਏ ਨੂੰ, ਤੇ ਤਾਂ ਕਰਕੇ ਇਹ ਚੀਜ਼ਾਂ ਬਹੁਤ ਵਧੀਆ ਜੀ। ਤਾਂ ਹੀ ਹੁਣ ਆਪਾਂ ਬੱਚਿਆਂ ਨੂੰ ਕਹਿੰਦੇ ਆ, ਜਿਹੜੇ ਬੱਚੇ ਇਹਨਾਂ ਨਾਲ ਜੁੜਨਗੇ, ਕਦੇ ਵਾਸਤੇ ਉਹ ਬੱਚੇ ਮਾੜੇ ਨਸ਼ੇ ਕੰਨੀ, ਮਾੜੀ ਲਤ ਕੰਨੀ, ਮਾੜੀ ਸੰਗਤ ਕੰਨੀ ਜਾਂਦੇ ਹੀ ਨਹੀਂ।
ਗਲਤ ਪਾਸੇ ਨਹੀਂ ਜਾਂਦੇ ਜੀ।
ਕਿਉਂ? ਉਹਨਾਂ ਨੂੰ ਉਹੀ ਚੀਜ਼ਾਂ ਚੰਗੀਆਂ ਲੱਗਣਗੀਆਂ। ਆਪਾਂ ਨੂੰ ਕਦੇ ਵੀ ਟਾਈਮ ਹੋਊ, ਆਪਾਂ ਕਹਾਂਗੇ ਸਾਡੇ ਘੋੜਿਆਂ ਨਾਲ ਅਸੀਂ ਯਾਰ ਕੋਈ ਖਰਖਰਾ ਮਾਰ ਲਈਏ, ਕੋਈ ਆਪ ਨਹੀਂ ਵੱਜਦਾ ਤਾਂ ਮੁੰਡਿਆਂ ਤੋਂ ਕਹਿ ਕੇ ਮਰਵਾ ਲਈਏ, ਤੇ ਜਾਂ ਮਤਲਬ ਰਾਈਡਿੰਗ ਕਰ ਲਈਏ ਜਾਂ ਆਪਦੇ ਘੋੜੇ ਨੂੰ। ਉਹ ਆਪਾਂ ਨੂੰ ਇਹ ਹੁੰਦਾ ਵੀ ਜਿੰਨਾ ਕੁ ਸਾਡੇ ਕੋਲ ਟਾਈਮ ਹੈਗਾ ਤਾਂ ਵੀ ਅਸੀਂ ਪਹਿਲਾਂ ਆਪਦਾ ਜਿਹੜਾ ਕੋਈ ਉੱਪਰਲਾ ਕੰਮ ਕਰਕੇ ਉਦੋਂ ਬਾਅਦ ਸਾਡਾ ਘੋੜਿਆਂ 'ਚ ਬੀਤੇ। ਤੇ ਉਵੇਂ ਜਿਵੇਂ ਜਿਹੜਾ ਭਰਾਵਾ ਕੋਈ ਬੱਚਾ ਇਹ ਘੋੜਿਆਂ 'ਚ ਪੈ ਗਿਆ ਤਾਂ ਉਹਨੂੰ ਇਹ ਹੋ ਜਾਂਦਾ ਹੈਗਾ ਵੀ ਮੈਂ ਘੋੜਿਆਂ 'ਚ ਹੀ ਆਪਦਾ ਟਾਈਮ ਸਪੈਂਡ ਕਰਾਂ, ਨਾ ਉਹਨੂੰ ਫੋਨ ਦੇਖਣ ਨੂੰ ਟਾਈਮ ਹੈ ਤੇ ਨਾ ਮਾੜੀ ਸੰਗਤ ਵਾਸਤੇ ਟਾਈਮ।
ਸਹੀ ਗੱਲ ਹੈ ਜੀ।
ਹਾਂਜੀ।
ਤੇ ਚਲੋ ਬਾਬਾ ਜੀ, ਦਿਓ ਇਜਾਜ਼ਤ। ਤੇ ਬਾਕੀ ਦੋਸਤੋ ਜਾਨਵਰ ਤੁਹਾਨੂੰ ਆਪਾਂ ਦਿਖਾਤੇ, ਜਿਹੜਾ ਵੀ ਤੁਹਾਨੂੰ ਜਾਨਵਰ ਫਿੱਟ ਆਉਂਦਾ, ਬਾਬਾ ਜੀ ਦਾ ਨੰਬਰ ਆਪਾਂ ਦੇਤਾ, ਘੰਟੀ ਮਾਰ ਲਿਓ। ਤੇ ਲਾਸਟ ਵਿੱਚ ਬਾਬਾ ਜੀ ਸ਼ੁਕਰੀਆ ਤੁਹਾਡਾ ਦੁਬਾਰਾ।
ਧੰਨਵਾਦ ਤੁਹਾਡਾ ਬਹੁਤ ਬਹੁਤ, ਜੀ ਆਇਆਂ ਨੂੰ ਬਾਈ। ਤੁਹਾਡੇ ਕਰਕੇ ਸਾਡਾ ਇਹ ਘੋੜਿਆਂ ਵਾਲਾ ਬਿਜ਼ਨਸ ਬਹੁਤ ਉੱਪਰ ਗਿਆ। ਪਰਮਾਤਮਾ ਦੀ ਕਿਰਪਾ ਹੈਗੀ ਵੀ ਜਦੋਂ ਦਾ ਸੋਸ਼ਲ ਮੀਡੀਆ ਤੁਸੀਂ ਭਰਾਵਾਂ ਨੇ ਸਟਾਰਟ ਕਰਿਆ, ਵੀ ਉਦੋਂ ਦਾ ਇਹ ਘੋੜਿਆਂ ਵਾਲਾ ਮਤਲਬ ਬਹੁਤ ਉੱਪਰ ਗਿਆ। ਤੇ ਤਾਂ ਕਰਕੇ ਅਸੀਂ ਤੁਹਾਡਾ ਵੀ ਦੇਣ ਸਾਰੇ ਭਰਾ ਦੇ ਨਹੀਂ ਸਕਦੇ। ਬਹੁਤ ਵਧੀਆ ਤੁਸੀਂ ਜੌਬ ਕਰ ਰਹੇ ਹੋ। ਜੀ ਆਇਆਂ ਨੂੰ, ਧੰਨਵਾਦ। ਸਾਰੇ ਦਰਸ਼ਕਾਂ ਦਾ ਧੰਨਵਾਦ, ਜਿਹੜੇ ਭਰਾ ਆਪਾਂ ਨੂੰ ਘਰੇ ਬੈਠ ਕੇ ਦੇਖਦੇ ਆ ਤੇ ਹੁੰਗਾਰਾ ਦਿੰਦੇ ਆ ਜੀ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।